P B Today channel ਤੇ ਤੁਹਾਡਾ ਸਵਾਗਤ ਹੈ। ਥਾਣਾ ਫਿਲੌਰ ਦੀ ਪੁਲਿਸ ਵੱਲੋਂ ਲੁੱਟਾਂ ਖੋਹਾਂ ਚੋਰੀਆਂ ਕਰਨ ਵਾਲੇ ਛੇ ਮੈਂਬਰੀ ਗੈਂਗ ਵਿੱਚੋਂ ਚਾਰ ਮੈਂਬਰਾਂ ਨੂੰ ਕਾਬੂ ਕਰਕੇ ਉਨ੍ਹਾਂ ਕੋਲੋਂ ਤਿੰਨ ਮੋਟਰਸਾਈਕਲ, ਚਾਰ ਮੋਬਾਈਲ ਫੋਨ, ਤੇਜ਼ਧਾਰ ਮਾਰੂ ਹਥਿਆਰ, ਨਸ਼ੀਲੀਆਂ ਗੋਲੀਆਂ ਅਤੇ ਡਰੱਗ ਮਨੀ ਬਰਾਮਦ ਕਰਕੇ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ। ਦੋਸ਼ੀਆਂ ਵਿੱਚ ਚੇਤਨ ਪੁੱਤਰ ਗੋਰਖਨਾਥ ਵਾਸੀ ਬਖਲੌਰ, ਸੰਨੀ ਪੁੱਤਰ ਜਰਨੈਲ ਰਾਮ ਵਾਸੀ ਮੁਕੰਦਪੁਰ, ਸੁਖਜੀਤ ਸਿੰਘ ਪੁੱਤਰ ਪ੍ਰੇਮ ਚੰਦ ਵਾਸੀ ਮਾਲੋਮਜਾਰਾ, ਮਨਪ੍ਰੀਤ ਕੁਮਾਰ ਪੁੱਤਰ ਮਹਿੰਦਰ ਵਾਸੀ ਮਾਲੋਮਜਾਰਾ, ਸਾਰੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਇਹਨਾਂ ਨਾਲ ਹੀਰਾ ਪੁੱਤਰ ਮਦਨ ਲਾਲ, ਚੇਤਨ ਸ਼ਰਮਾ ਪੁੱਤਰ ਪਵਨ ਕੁਮਾਰ, ਦੋਨੋਂ ਵਾਸੀ ਨਿਊ ਮਾਰਕੀਟ ਗੁਰਾਇਆ ਸ਼ਾਮਿਲ ਹਨ। ਦੂਸਰੇ ਅਕਲਪੁਰ ਰੋਡ ਫਿਲੌਰ ਦੁਕਾਨ ਤੇ ਲੁੱਟ ਖੋਹ ਕਰਨ ਵਾਲੇ ਗੈਂਗ ਦਾ ਮੁੱਖ ਸਾਜ਼ਿਸ਼ਕਰਤਾ ਸ਼ੁਭਮ ਸੁਮਨ ਉਰਫ ਸਾਬੀ ਪੁੱਤਰ ਰਾਜਕੁਮਾਰ ਵਾਸੀ ਰਵਿਦਾਸਪੁਰਾ ਫਿਲੌਰ ਨੂੰ ਗ੍ਰਿਫਤਾਰ ਕੀਤਾ ਹੈ। ਤੀਸਰਾ ਦੋ ਨਸ਼ਾ ਤਸਕਰਾਂ ਨਰਿੰਦਰ ਸਿੰਘ ਪੁੱਤਰ ਤੀਰਥ ਸਿੰਘ ਉਰਫ ਰਾਮ ਤੀਰਥ ਸਿੰਘ ਵਾਸੀ ਢੱਕਮਜਾਰਾ, ਹਾਲ ਵਾਸੀ ਰਾਏਪੁਰ ਅਰਾਇਆ ਥਾਣਾ ਫਿਲੌਰ ਨੂੰ ਉਣੱਤਰ ਨਸ਼ੀਲੀਆਂ ਗੋਲੀਆਂ ਅਤੇ ਕਮਲਜੀਤ ਕੌਰ ਪਤਨੀ ਸਵਰਗੀ ਕਰਨੈਲ ਚੰਦ ਵਾਸੀ ਗੰਨਾ ਪਿੰਡ ਕੋਲੋਂ ਇੱਕ ਸੌ ਨਸ਼ੀਲੀਆਂ ਗੋਲੀਆਂ ਅਤੇ ਦੋਨਾਂ ਨੂੰ ਦੋ ਹਜ਼ਾਰ ਤਿੰਨ ਸੌ ਦਸ ਰੁਪਏ ਡਰੱਗ ਮਨੀ ਨਾਲ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸਰਵਨ ਸਿੰਘ ਬੱਲ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਵੱਲੋਂ ਵੱਖ-ਵੱਖ ਥਾਵਾਂ ਤੇ ਸਪੈਸ਼ਲ ਨਾਕਾਬੰਦੀ ਕਰਕੇ ਸਰਚ ਦੌਰਾਨ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਤੇ ਬਣਦੀਆਂ ਵੱਖ-ਵੱਖ ਧਾਰਾਵਾਂ ਅਧੀਨ ਮੁਕੱਦਮੇ ਦਰਜ ਕੀਤੇ ਗਏ ਹਨ। ਉਨ੍ਹਾਂ ਦੱਸਿਆ ਕਿ ਸਾਰੇ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਜਿਨ੍ਹਾਂ ਤੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਆਸ ਹੈ। ਤੁਸੀਂ ਦੇਖ ਰਹੇ ਹੋ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਦੀ ਵਿਸ਼ੇਸ਼ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਤੇ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇ ਛੇ ਮੈਂਬਰ ਤੁਸੀਂ ਕਾਬੂ ਕੀਤੇ ਹੈਗੇ ਆ ਤੇ ਇਹਨਾਂ ਤੋਂ ਮਾਰੂ ਹਥਿਆਰ ਵੀ ਕਾ- ਅ, ਬਰਾਮਦ ਕੀਤੇ ਹੈਗੇ ਆ, ਮੋਟਰਸਾਈਕਲ ਵੀ ਆ। ਸਰ, ਹੈ ਕਿੱਥੇ ਦੇ ਆ, ਇਹਨੀ ਕਿੰਨੀਆਂ ਕੁ ਲੁੱਟਾਂ ਖੋਹਾਂ ਕੀਤੀਆਂ ਸਰ?
ਇਸ ਸੰਬੰਧ ਵਿੱਚ ਥਾਣਾ ਫਿਲੌਰ ਵਿਖੇ ਤਿੰਨ ਸੌ ਬਾਈ ਨੰਬਰ ਐਫ ਆਈ ਆਰ ਅਸੀਂ ਦਰਜ ਕੀਤੀ ਹੈਗੀ ਆ। ਇਹ ਡਾਕੇ ਦੀ ਤਿਆਰੀ ਕਰ ਰਹੇ ਸੀ ਤੇ ਇਹਨਾਂ ਪਿਛਲੇ ਦਿਨਾਂ ਦੇ ਵਿੱਚ ਅ, ਲੁੱਟਾਂ ਖੋਹਾਂ ਕਾਫੀ ਕੀਤੀਆਂ ਸਨ। ਇਸ ਸੰਬੰਧ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਜੀ ਖੱਖ ਵੱਲੋਂ ਚਲਾਈ ਗਈ ਨਸ਼ਿਆਂ ਤੇ ਮਾੜੇ ਅਨਸਰ ਜਿਹੜੇ ਉਹਨਾਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈਗੀ ਹੈ, ਜਿਸ ਨੂੰ ਫੋਲੋ ਕਰਦਾ ਹੋਇਆ ਸਾਡੇ ਐਸਐਚਓ ਫਿਲੌਰ ਸੰਜੀਵ ਕਪੂਰ ਅਤੇ ਉਹਨਾਂ ਦੀ ਪਾਰਟੀ ਨੇ ਇਸ- ਇਹ ਸਫਲਤਾ ਹਾਸਲ ਕੀਤੀ ਹੈ। ਇਹ ਛੇ ਦੋਸ਼ੀ ਦੋਸ਼ੀ ਜਿਹੜੇ ਅਸੀਂ ਇਹ ਅਰੈਸਟ ਕੀਤੇ ਨੇ, ਇਹਨਾਂ ਪਾਸੋਂ ਤਿੰਨ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ, ਮਾਰੂ ਹਥਿਆਰ ਬਰਾਮਦ ਬਰਾਮਦ ਕੀਤੇ ਗਏ ਆ, ਕੁਝ ਨਸ਼ਾ ਤੇ ਡਰੱਗ ਮਨੀ ਵੀ ਅਸੀਂ ਜਿਹੜਾ ਵਾ ਉਹ ਬਰਾਮਦ ਕੀਤਾ ਹੈਗਾ।
ਜੀ।
ਤੇ ਸਰ, ਇਹ ਕਿੰਨੀਆਂ ਕੁ ਲੁੱਟਾਂ ਖੋਹਾਂ ਸਰ ਇਹਨੇ ਕੀਤੀਆਂ ਹੈਗੀਆਂ?
ਇਹਨਾਂ ਦੇ ਪ੍ਰੀਵੀਅਸ ਰਿਕਾਰਡ ਮੁਤਾਬਕ ਤੇ ਇਹਨਾਂ ਨੇ ਚਾਰ ਚਾਰ ਪੰਜ ਪੰਜ ਵਾਰਦਾਤਾਂ ਕੀਤੀਆਂ ਨੇ। ਹੁਣ ਜਿਹੜਾ ਇਹਨੂੰ ਅਸੀਂ ਟਰੇਸ ਕੀਤੀਆਂ ਨੇ, ਅਸੀਂ ਛੇ ਵਾਰਦਾਤਾਂ ਟਰੇਸ ਕੀਤੀਆਂ ਨੇ, ਜਿਹੜਾ ਕਿ ਥਾਣੇ ਫਿਲੌਰ ਦੇ ਪਿਛਲੇ ਦਿਨਾਂ ਦੇ ਵਿੱਚ ਕੁਝ ਦਿਨ ਵੇਲੇ ਤੇ ਸ਼ਾਮ ਵੇਲੇ ਮੋਬਾਈਲ ਸਨੈਚ ਹੋਏ ਸੀ ਤੇ ਕੁਝ ਪਰਸ ਵਗੈਰਾ ਸਨੈਚ ਹੋਏ ਸੀ, ਉਹ ਅਸੀਂ ਟਰੇਸ ਕੀਤੀਆਂ ਨੇ।
ਜੀ। ਠੀਕ ਹੈ ਸਰ, ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਹੈਗੇ ਇਹਨਾਂ ਦੇ?
ਇਹਨਾਂ ਦੇ ਅਹ, ਜਿਹੜਾ ਚੇਤਨ ਸ਼ਰਮਾ ਹੈਗਾ, ਉਹ ਇੱਕ ਚੇਤਨ ਸਨ of Gorkha ਹੈਗਾ ਗੁਰਾਇਆ, ਉੱਤੇ ਚਾਰ ਐਫ ਆਈ ਆਰਸ ਨੇ। ਇਸ ਤਰ੍ਹਾਂ ਵੱਖ-ਵੱਖ ਇਹਦੇ ਪ੍ਰੀਵੀਅਸ ਰਿਕਾਰਡ ਮੁਤਾਬਕ ਜਿਹੜੇ ਚਾਰ ਦੋਸ਼ੀ ਨੇ, ਉਹਨਾਂ ਤੇ ਐਫ ਆਈ ਆਰ ਦਰਜ ਨੇ।
ਜੀ। ਠੀਕ ਹੈ ਸਰ। ਸਰ, ਤੁਸੀਂ ਐਨ ਡੀ ਪੀ ਐਕਸ ਦੇ ਅਧੀਨ ਤੁਸੀਂ ਉਹ ਕਾਬੂ ਕੀਤੇ ਹੈਗੇ ਆ, ਇੱਕ ਲੇਡੀ ਔਰ ਜੈਂਟਸ ਕੀਤੇ ਹੈਗੇ ਸਰ। ਸਰ, ਕਿੰਨਾ ਉਹਨਾਂ ਤੋਂ ਨਸ਼ਾ ਬਰਾਮਦ ਹੋਇਆ ਹੈਗਾ ਔਰ ਕਿੱਥੇ ਦੇ ਰਹਿਣ ਵਾਲੇ ਆ, ਕੀ ਇਹਨਾਂ ਦਾ ਪਿਛੋਕੜ ਹੈਗਾ ਸਰ ਇਹਨਾਂ ਦਾ?
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਕੈਸੋ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਨੂੰ ਆਪਰੇਸ਼ਨ ਕਰਦਾ ਹੋਇਆ ਐਸਐਚਓ ਫਿਲੌਰ ਸੰਜੀਵ ਕਪੂਰ ਅਤੇ ਉਹਨਾਂ ਦੀ ਟੀਮ ਵੱਲੋਂ ਕੀਤਾ ਗਿਆ ਸੀ ਕੋਰਡਨ ਐਂਡ ਸਰਚ ਆਪਰੇਸ਼ਨ। ਇਹਦੇ ਵਿੱਚ ਦੋ ਅਸੀਂ ਐਫ ਆਈ ਆਰ ਜਿਹੜੀਆਂ ਸੀ ਐਨਡੀਪੀਐਸ ਐਕਟ ਤਹਿਤ ਦਰਜ ਕੀਤੀਆਂ ਗਈਆਂ, ਤਿੰਨ ਸੌ ਵੀਹ ਨੰਬਰ ਤੇ ਤਿੰਨ ਸੌ ਇੱਕੀ ਨੰਬਰ, ਜਿਹਦੇ ਵਿੱਚ ਇੱਕ ਲੇਡੀਜ਼ ਤੇ ਜੈਂਟਸ ਨੂੰ ਜਿਹੜਾ ਵਾ ਉਹ ਅਰੈਸਟ ਕੀਤਾ ਗਿਆ।
ਜੀ ਸਰ, ਹੈ ਕਿੱਥੇ ਦੇ ਸਰ ਤੁਸੀਂ ਜਾਣੇ?
ਇਹ ਦੋਨੋਂ ਹੀ ਜਿਹੜੇ ਆ ਸੇਲਕੀਆਂ ਤੇ ਗੰਨੇ ਪਿੰਡ ਨੂੰ ਬਿਲੋਂਗ ਕਰਦੇ ਹੈਗੇ ਆ ਤੇ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ, ਉਹਦੇ ਮੁਤਾਬਕ ਇਹ ਕੰਮ ਕਰਨੇ ਪਾਏ ਗਏ ਸੀ ਤੇ ਇਹਨਾਂ ਦੀਆਂ ਕਾਫੀ ਸ਼ਿਕਾਇਤਾਂ ਵੀ ਸਨ।
ਜੀ। ਠੀਕ ਹੈ ਸਰ, ਕੀ ਬਰਾਮਦ ਕੀਤਾ ਸਰ ਉਹਨਾਂ ਕੋਲੋਂ?
ਇਹਨਾਂ ਕੋਲ ਡਰੱਗ ਮਨੀ ਇੱਕ ਸੌ ਉਣਹੱਤਰ ਨਸ਼ੀਲੀਆਂ ਗੋਲੀਆਂ ਤੇ ਡਰੱਗ ਮਨੀ ਤੇਈ ਸੌ ਦਸ ਜਿਹੜੀ ਉਹ ਡਰੱਗ ਮਨੀ ਜਿਹੜੀ ਉਹ ਬਰਾਮਦ ਕੀਤੀ ਗਈ ਹੈ।
ਠੀਕ ਹੈ ਸਰ, ਪਹਿਲੇ ਕਿੰਨੇ ਕੁ ਪਰਚੇ ਦਰਜ ਹੈਗੇ ਇਹਨਾਂ ਦੇ?
ਪ੍ਰੀਵੀਅਸ ਰਿਕਾਰਡ ਮੁਤਾਬਕ ਚੈੱਕ ਕੀਤਾ ਜਾ ਰਿਹਾ, ਵੈਸੇ ਇਹਨਾਂ ਦੇ ਦੋ ਦੋ ਐਫ ਆਈ ਆਰਸ ਆਲਰੇਡੀ ਦਰਜ ਹੈਗੀਆਂ।
ਠੀਕ ਹੈ ਸਰ, ਠੀਕ ਹੈ। ਸਰ, ਇੱਕ ਲੜਾਈ ਦਾ ਤੁਸੀਂ ਮਾਸਟਰਮਾਈਂਡ ਦਾ ਨੌਜਵਾਨ ਕਾਬੂ ਕੀਤਾ ਹੈਗਾ। ਅ, ਸਰ, ਕਿੱਥੋਂ ਦਾ ਹੈਗਾ, ਕਿੱਥੇ ਇਹਨੇ ਹਮਲਾ ਕੀਤਾ ਸੀਗਾ ਔਰ ਕਿੰਨੇ ਬੰਦੇ ਇਸ ਲੜਾਈ ਵਿੱਚ ਇਨਵੋਲਵ ਸੀ ਸਰ?
ਇਹ ਕੁਝ ਦਿਨ ਪਹਿਲਾਂ ਇੱਕ ਬੜੀ ਲੜਾਈ ਜ਼ਬਰਦਸਤ ਕੀਤੀ ਗਈ ਸੀ ਅਕਲਪੁਰ ਰੋਡ ਦੇ ਉੱਤੇ।
ਜੀ।
ਇਹਦੇ ਵਿੱਚ ਛੇ ਨੌਜਵਾਨ ਆਏ ਸੀ, ਜਿਨ੍ਹਾਂ ਨੇ ਇੱਕ ਦੁਕਾਨਦਾਰ ਜਿਹੜਾ ਸਤਪਾਲ ਸੀ, ਉਹਨੂੰ ਹਿੱਟ ਕੀਤਾ ਸੀ। ਉਹਦੇ ਕੁਝ ਉੱਥੋਂ ਘੜੀਆਂ ਚੁੱਕ ਕੇ ਲੈ ਗਏ, ਕੁਝ ਹੋਰ ਸਮਾਨ ਦਸ ਕੁ ਹਜ਼ਾਰ ਰੁਪਇਆ ਚੁੱਕ ਕੇ ਲੈ ਗਏ ਸਨ ਤੇ ਉਹਨੂੰ ਬੜੀ ਜ਼ਬਰਦਸਤ ਕੁੱਟਮਾਰ ਕੀਤੀ ਸੀ, ਜਿਹਦੇ ਵਿੱਚ ਮੇਰੇ ਵੱਲੋਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਟੀਮ ਗਠਿਤ ਕੀਤੀ ਗਈ ਸੀ ਐਸਐਚਓ ਗੁਰਾਇਆ ਤੇ ਐਸਐਚਓ ਫਿਲੌਰ ਨੂੰ।
ਜੀ। ਜੀ। ਜੀ।
ਇਹ ਦੋ ਵਾਰਦਾਤਾਂ ਸੇਮ ਹੋਈਆਂ ਸਨ, ਇੱਕ ਫਿਲੌਰ ਵਿਖੇ ਹੋਈ ਸੀ, ਦੂਸਰੀ ਗੁਰਾਇਆ ਵਿਖੇ ਹੋਈ ਸੀ।
ਜੀ।
ਇਹਨੂੰ ਫਿਰ ਟੈਕਨੀਕਲੀ ਤੌਰ ਦੇ ਉੱਤੇ ਤੇ ਸੋਰਸ ਲਾ ਕੇ ਇਹ ਛੇ ਬੰਦੇ ਜਿਹੜੇ ਇਹ 'ਚ ਨਾਮਜ਼ਦ ਕੀਤੇ ਸਨ।
ਜੀ।
ਦੋ ਦੋਸ਼ੀ ਪਹਿਲਾਂ ਫੜ ਲਏ ਸੀ ਤੇ ਇਹ 'ਚ ਮੇਨ ਸਾਜ਼ਿਸ਼ਕਰਤਾ ਜਿਹੜਾ ਸੀ ਸਾਬੀ, ਜਿਹੜਾ ਕਿ ਰਵਿਦਾਸ ਮਹੱਲੇ ਦੇ ਵਿੱਚ ਰਹਿਣ ਵਾਲਾ, ਉਸ ਨੂੰ ਕਾਬੂ ਕੀਤਾ ਹੈਗਾ।
ਠੀਕ ਆ ਸਰ, ਇਹਦਾ ਪਿਛੋਕੜ ਕੀ ਸਰ ਇਹਦਾ?
ਪਿਛੋਕੜ ਇਹ ਤਫਤੀਸ਼ ਦੇ ਵਿੱਚ ਰਿਮਾਂਡ ਲੈ ਰਹੇ ਹਾਂ ਅੱਜ। ਪਿਛੋਕੜ ਇਹ ਕੁਵੈਤ ਤੋਂ ਆਇਆ ਸੀ ਬਾਹਰੋਂ।
ਜੀ।
ਹੁਣ ਫਰਦਰ ਇਹਦੀ ਤਫਤੀਸ਼ ਵੀ ਇਹਨ ਕੁੱਟ ਕਿਉਂ ਸਾਜ਼ਿਸ਼ ਵਿੱਚ ਆਏ ਤੇ ਕਿਉਂ ਜਾ ਕੇ ਹਮਲਾ ਕੀਤਾ, ਇਹ ਸਾਰਾ ਕਲੀਅਰ ਕਰਾਂਗੇ। ਇਹਦੇ ਵਿੱਚ ਦੋਸ਼ੀ ਜਿਹੜੇ ਆ ਉਹ ਤਿੰਨ ਰਹਿੰਦੇ ਨੇ, ਉਹਨਾਂ ਤੇ ਵੀ ਰੇਡ ਕੀਤੇ ਜਾ ਰਹੇ ਨੇ।
ਸਰ, ਜਿਹਦੇ ਹਮਲਾ ਹੋਇਆ, ਕੀ ਉਹਨੇ ਦੱਸਿਆ ਵੀ ਕਿਉਂ ਹਮਲਾ ਹੋਇਆ ਉਹਦੀ ਸ਼ਾਪ ਤੇ?
ਉਹ ਅਸੀਂ ਉਹਨੂੰ ਦੁਬਾਰਾ ਸ਼ਾਮਲ ਤਫਤੀਸ਼ ਕਰਾਂਗੇ ਕਿ ਉਹ ਫੈਕਟਸ ਫੈਕਟਸ ਆਏ ਆ ਸਾਡੇ ਸਾਹਮਣੇ ਕੁਝ ਨਵੇਂ ਵੀ ਹਮਲਾ ਕਰਨ ਦਾ ਕਾਰਨ ਕੀ ਹੈਗਾ। ਉਹਨੂੰ ਦੁਬਾਰਾ ਰੀਜੁਆਇਨ ਕਰਾਂਗੇ ਇਨਵੈਸਟੀਗੇਸ਼ਨ ਕਰਵਾ ਕੇ ਤੇ ਉਹਦੇ ਕੋਲ ਪੁੱਛ ਪੜਤਾਲ ਵੀ ਕੀਤੀ ਜਾਵੇਗੀ।
ਠੀਕ ਹੈ ਸਰ।